ਕੌਡੀ, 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 ਕੌਡੀ।
ਤਾਣਾ ਤੇ ਧਨੌਲਾ ਡੂਮਰ ਖਾਂ ਦਾ ਮੈਚ ਸੌਂਗਲ ਦੀ ਟੀਮ ਦੇ ਨਾਲ। ਚੱਠਾ ਏ ਤੇ ਜਾੜਲੀ ਦਾ ਮੈਚ ਖੇਡਿਆ ਜਾਵੇਗਾ ਮੇਰੇ ਵੀਰੋ। ਮੈਚ ਸਿਰੇ ਦੇ ਹੈ, ਨੰਬਰ ਸ਼ਿਮਲੇ ਦੇ। ਅਜੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਮੈਚ ਸਿਰੇ ਦਾ ਮੇਰੇ ਵੀਰੋ। ਬਾਈ, ਜਿਹੜਾ ਫੈਸਲਾ ਅਫੀਸ਼ੀਅਲ ਦਾ, ਕੋਈ ਗੱਲ ਨਹੀਂ, ਅਪੀਲ ਕਰਨਾ ਤੁਹਾਡਾ ਫਰਜ਼ ਹੈ, ਕੋਈ ਗੱਲ ਨਹੀਂ, ਬੇਨਤੀ। ਹਾਂ, ਪੀਣ ਵਾਲਾ ਪਾਣੀ ਬਾਈ, ਜਿਨ੍ਹਾਂ ਦੀ ਵੀ ਡਿਊਟੀ ਲੱਗੀ ਹੈ, ਬੇਨਤੀ ਕਰਦੇ ਹਾਂ, ਪੀਣ ਵਾਲਾ ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪਹੁੰਚਦਾ ਕਰ ਦਿੱਤਾ ਜਾਵੇ। ਪੀਣ ਵਾਲਾ ਪਾਣੀ ਬੇਨਤੀ ਕਰਦੇ ਹਾਂ, ਜਿਹਦੀ ਵੀ ਡਿਊਟੀ ਹੈ। ਖੜੀਏ ਬਾਈ, ਆਹ ਕੰਮ ਨਾ ਕਰੋ ਵੀਰੇ ਬਾਈ।
ਲੈ ਵੀ ਬਾਈ, ਇਹ ਗੱਲਾਂ ਚੰਗੀਆਂ ਨਹੀਂ ਸੋਹਣੀਆਂ, ਤੁਸੀਂ ਅਪੀਲ ਕਰ ਸਕਦੇ ਆ, ਇਹਦਾ ਅਫੀਸ਼ੀਅਲ ਨਾਲ ਕਿੰਤੂ ਪਰੰਤੂ ਜਾਂ ਧੱਕਾ ਮੁੱਕੀ ਨਹੀਂ ਹੋਣਾ ਹੈ। ਰੈਫਰੀ ਸਾਹਿਬ, ਇਹ ਤਾਂ ਆਪਾਂ ਵੀ ਨਹੀਂ ਚੰਗੇ ਲੱਗਦੇ।
ਬਾਈ, ਜੇਕਰ ਕੋਈ ਟੀਮ ਰੈਫਰੀ ਨਾਲ ਜਿੱਦ ਬਹਿਸ ਕਰਦੀ ਹੈ, ਸਕ੍ਰੈਚ ਕਰਾਂਗੇ ਜੀ, ਆਹ ਪ੍ਰਬੰਧਕ ਖੜੇ ਹੈ।
ਮੈਂ ਖਿਡਾਰੀਆਂ ਨੂੰ ਆਲਰੇਡੀ ਕਹੀ ਜਾਂਦਾ ਬਾਈ, ਬਾਈ ਇਦਾਂ ਚੰਗਾ ਨਹੀਂ ਲੱਗਦਾ ਵੀਰੇ, ਹਨਾ? ਆਪਾਂ ਅਪੀਲ ਕਰ ਸਕਦੇ
ਟੀਮ ਸਕ੍ਰੈਚ ਹੈ ਜੀ ਸਾਡੀ। ਪਾਰਸ ਪ੍ਰਧਾਨ ਜੀ।
ਹੈਲੋ।
ਇੱਕ ਮਿੰਟ ਯਾਰ।
ਵੀਰੇ, ਇੱਕ ਮਿੰਟ ਮੇਰੀ ਗੱਲ ਸੁਣੋ। ਅਨੁਸ਼ਾਸਨ ਨਾਲ ਕਬੱਡੀ ਹੁੰਦੀ ਹੈ। ਰੈਫਰੀ ਨੂੰ ਇੰਨਾ ਭੱਦਾ ਸ਼ਬਦ ਬੋਲਿਆ ਗਿਆ ਹੈ, ਜਿਹੜੇ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ, ਠੀਕ ਹੈ? ਇਹ ਸਾਡੀ ਮਜਬੂਰੀ ਹੈ ਕਿ ਮਟੋਰੜੇ ਦੀ ਟੀਮ ਸਕ੍ਰੈਚ। ਇੰਨਾ ਮਾੜਾ ਸ਼ਬਦ ਬੋਲਿਆ ਗਿਆ ਹੈ, ਜਿਹਦਾ ਕੋਈ ਤੁਕ ਨਹੀਂ ਬਣਦਾ। ਗਰਾਊਂਡ ਦੇ ਵਿੱਚ ਖੜੇ ਆਪਾਂ ਯਾਰ, ਕਮਾਲ ਦੀ ਗੱਲ ਹੈ ਵੀਰੇ। ਬਸ ਇਹ ਟੀਮ ਬਾਹਰ ਜਾਣੀ ਚਾਹੀਦੀ ਹੈ ਗਰਾਊਂਡ ਤੋਂ, ਇਹਦੀ ਕੋਈ ਸੁਣਵਾਈ ਨਹੀਂ ਹੈਗੀ। ਇੱਕ ਵਾਰੀ ਕੱਟਤੀ ਤਾਂ ਕੱਟਤੀ। ਅਗਲੀਆਂ ਟੀਮਾਂ ਦੱਸੋ ਵੀਰੇ। ਲੇਲੀ ਤੇ ਧਨੌਰੀ ਦੀਆਂ ਟੀਮਾਂ ਕਿਰਪਾ ਕਰਕੇ ਗਰਾਊਂਡ 'ਚ ਆ ਜਾਣ। ਸ਼ਿਮਲਾ ਜੇਤੂ ਹੈ। ਅਸੀਂ ਇਹ ਨਹੀਂ ਸੁਣਨਾ ਚਾਹੁੰਦੇ ਜਿਹੜਾ ਤੁਸੀਂ ਇੱਥੇ ਸੁਣਾ ਰਹੇ ਹੋ। ਸਾਡਾ ਕਲੱਬ ਦਾ ਬੰਦਾ ਲਵੇ ਖੜਿਆ ਯਾਰ, ਕਿੰਨਾ ਮਾੜਾ ਬੋਲ ਰਹੇ ਹੋ ਤੁਸੀਂ। ਅਨੁਸ਼ਾਸਨ ਬਹੁਤ ਵੱਡੀ ਚੀਜ਼ ਹੈ। ਜਿਹੜੇ ਗੁਰੂ ਨੇ ਤੁਹਾਡੇ ਵਿਸਲਾਂ ਫੜੀ ਖੜੇ ਨੇ, ਜੇ ਤੁਸੀਂ ਇਹਨਾਂ ਦਾ ਆਦਰ ਸਤਿਕਾਰ ਨਹੀਂ ਕਰ ਸਕਦੇ ਨਾ, ਤੁਸੀਂ ਕੁਝ ਨਹੀਂ ਕਰ ਸਕਦੇ। ਇਹ ਟੀਮ ਨਾ ਕਲੱਬ ਨੂੰ ਧੋਖਾ ਦੇ ਕੇ, ਚੱਲ ਕਲੱਬ ਨੇ ਕਹਿ ਵੀ ਦਿੱਤਾ, ਚੱਲ ਕੋਈ ਗੱਲ ਨਹੀਂ ਯਾਰ, ਹਾਰੀ ਹੋਈ ਟੀਮ ਦੁਬਾਰੇ ਖੇਡੀ ਹੈ, ਪਰ ਫਿਰ ਵੀ ਆਹ ਛਾਂਪ ਪਾ ਕੇ ਗਈ ਹੈ ਸਾਡੇ, ਮਤਲਬ ਜਿਹੜੇ ਕਰਾਉਣ ਵਾਲੇ ਮੈਨੇਜਮੈਂਟ ਕਮੇਟੀ ਹੈ। ਅਗਲੀਆਂ ਟੀਮਾਂ ਵੀਰ ਬਣ ਕੇ ਲਓ ਬਈ, ਗੋਰਾ ਢਾਬੀ ਬਈ।
ਇਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।